ਗੁਰੂ ਨਾਨਕ ਦੇਵ ਜੀ ਪਾਈ ਮਰਦਾਨਾਂ ਦੇ ਨਾਲ ਜਗਨਨਾਥ ਪੁਰੀ ਪਹੁੰਚੇ ਇੱਥੇ ਸਮੁੰਦਰ ਦੇ ਕੰਢੇ ਉੱਤੇ ਜਗਨਨਾਥ ਜੀ ਦਾ ਬਹੁਤ ਵੱਡਾ ਮੰਦਿਰ ਸੀ ਇਸ ਮੰਦਿਰ ਦੀ ਬੜੀ ਮਾਨਤਾ ਸੀ ਮਣਾ ਦੇ ਹਿਸਾਬ ਨਾਲ ਪ੍ਰਸ਼ਾਦ ਵੰਡੇਆ ਜਾਂਦਾ ਸੀ ਜਗਨਨਾਥ ਵਿਸ਼ਨੂੰ ਭਗਵਾਨ ਦਾ ਇੱਕ ਨਾਂ ਸੀ ਉਨਾ ਦਿਨਾ ਵਿੱਚ ਇੱਕ ਗਲਪੜ ਚੱਲ ਰਹੀ ਸੀ ਕਿ ਜੋ ਇਨਸਾਨ ਜਗਨਨਾਥ ਦੀ ਸਵਾਰੀ ਦੇ ਪਹੀਆ ਹੇਟਾ ਆਪਣੇ ਆਪ ਨੂੰ ਸੁੱਟ ਕੇ ਜਾਨ ਦੇ ਦੇਗਾ ਉਸ ਨੂੰ ਮੁਕਤੀ ਮਿਲ ਜਾਏਗੀ ਗੁਰੂ ਜੀ ਨੇ ਲੋਕਾਂ ਨੂੰ ਇਸ ਪਰਮ ਤੋ ਕੱਢਣ ਦਾ ਸੋਚਿਆ ਗੁਰੂ ਜੀ ਤੇ ਭਾਈ ਮਰਦਾਨਾ ਇੱਕ ਥੜੇ ਤੇ ਬੈਠ ਗਏ ਤੇ ਸ਼ਬਦ ਗਾਣ ਲੱਗ ਪਏ ਉਹਨਾਂ ਦੀ ਮਿੱਠੀ ਆਵਾਜ਼ ਨੂੰ ਸੁਣ ਕੇ ਲੋਕੀ ਉਨਾਦੀ ਸੰਗਤ ਵਿੱਚ ਆ ਕੇ ਬੈਠਣ ਲੱਗ ਪਏ ਹੌਲੀ-ਹੌਲੀ ਸੰਗਤ ਵੱਧਦੀ ਗਈ ਇੱਕ ਦਿਨ ਜਗਨਨਾਥ ਮੰਦਰ ਦੇ ਪੁਜਾਰੀ ਨੇ ਗੁਰੂ ਜੀ ਨੂੰ ਸ਼ਾਮ ਵੇਲੇ ਮੰਦਰ ਵਿੱਚ ਬੁਲਾਇਆ ਮੰਦਰ ਵਿੱਚ ਸੰਧਿਆ ਸਮੇਂ ਜਗਨਨਾਥ ਭਗਵਾਨ ਦੀ ਬੜੀ ਧੂਮ-ਧਾਮ ਨਾਲ ਆਰਤੀ ਹੁੰਦੀ ਸੀ ਹਜ਼ਾਰਾਂ ਥਾਲ ਸਜਾਈ ਜਾਂਦੀ ਸੀ ਥਾਲਾਂ ਵਿੱਚ ਫੁੱਲ ਪਤਾਸੇ ਤੂਪ ਮੋਤੀ ਤੇ ਦੀਵੇ ਰੱਖੇ ਜਾਂਦੇ ਸਨ ਸ਼ੰਖਾ ਤੇ ਘੰਟੀਆਂ ਦੇ ਸ਼ੋਰ ਇਤਿਕਾਰ ਪਗਵਾਨ ਦੀ ਆਰਤੀ ਕੀਤੀ ਜਾਂਦੀ ਸੀ ਜਦ ਗੁਰੂ ਜੀ ਆਏ ਆਰਤੀ ਸ਼ੁਰੂ ਹੋਈ ਤਾਂ ਆਪ ਜੀ ਉਸ ਵਿੱਚ ਸ਼ਾਮਿਲ ਨਾ ਹੋਏ ਤੇ ਕਹਿਣ ਲੱਗੇ ਤੁਹਾਡੀ ਪੂਜਾ ਬਹੁਤ ਛੋਟੀ ਹੈ ਇਸ ਦੁਨੀਆ ਦੇ ਮਾਲਕ ਅਗੇ ਤਦ ਉਹਨਾਂ ਨੇ ਇੱਕ ਪਾਸੇ ਬੈਠ ਕੇ ਮਰਦਾਨਾ ਦੀ ਰਬਾਤ ਤੇ ਤਾਨ ਤੇ ਸ਼ਬਦ ਦਾ ਗਾਇਨ ਕੀਤਾ ਰਾਗ ਤਨਾ ਸ੍ਰੀ ਮਹਲਾ ਪਹਿਲਾ ਗਗਨ ਮੇਥਾਲ ਰਵ ਚੰਦ ਦੀ ਪੱਕ ਬਨੇ तार का मंडल जनक मोती तू प मलयाल लोपावन चवरो करे सगल बन राय फुलंत जोती केसी आरती हुए पव खडना तेरी आरती अनहता शब्द ਵਰਜਨ ਤੂੰ ਪੇਰੀ ਮੰਦਿਰ ਦੇ ਪਾਂਡੇ ਇਹ ਵੇਖ ਕੇ ਬੜੇ ਹੈਰਾਨ ਹੋਈ ਤਦ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਇਹ ਛੋਟੀ ਜਹੀ ਥਾਲ ਵਿੱਚ ਸਮਗਰੀ ਸਜਾ ਕੇ ਆਰਤੀ ਕਰ ਰਹੇ ਹੋ ਪਰ ਕੁਦਰਤ ਅਕਾਲ ਪੁਰਖ ਦੀ ਕਿੰਨੀ ਮਹਾਨ ਆਰਤੀ ਉਤਾਰ ਰਹੀ ਹੈ ਅਸੀਂ ਉਸ ਆਰਤੀ ਵਿੱਚ ਭਾਗ ਲੈ ਰਹੇ ਹਾਂ ਉਹਨਾਂ ਨੇ ਦੱਸਿਆ ਇਹ ਆਕਾਸ਼ ਇੱਕ ਵੱਡਾ ਸਾਰਾ ਥਾਲ ਹੈ ਸੂਰਜ ਅਤੇ ਚੰਦ ਇਸ ਵਿੱਚ ਦੋ ਦੀਵੇ ਰੱਖੇ ਹੋਏ ਹਨ ਸਾਰਿਆਂ ਦਾ ਸਮੂਹ ਇਸ ਮਾਥਲ ਵਿੱਚ ਸਜਾਈ ਮੋਤੀ ਹਨ ਚੰਦਨ ਬੰਦ ਦੀ ਉੱਠਦੀ ਸੁਗੰਧੀ ਤੂਫ ਹੈ ਅਤੇ ਹਵਾ ਚੋਰ ਚੁਲਾ ਰਹੀ ਹੈ ਬੰਦਿ ਕਿੜੀ ਹੋਈ ਸਮੁੱਚੀ ਵਨਸਪਤੀ ਜੋਤ ਵਾਂਗ ਜਗ ਰਹੀ ਹੈ ਇਹ ਸੱਚੀ ਆਰਤੀ ਹੈ ਉਸ ਪਰਮ ਬ੍ਰਹਮ ਪਰਮਾਤਮਾ ਦੀ ਜਿਹੜਾ ਪੈਦਾ ਨਾਸ ਕਰਨ ਵਾਲਾ ਹੈ ਗੁਰੂ ਜੀ ਦੇ ਪਕਚੰ ਸੁਣ ਕੇ पांडे ਅਚਰਜ ਰਹਿ ਗਏ ਉਹਨਾਂ ਦੇ ਗਿਆਨ ਨੀਤਰ ਖੁੱਲ ਗਏ ਅਤੇ ਉਹ ਗੁਰੂ ਜੀ ਦੇ ਚਰਨਾਂ ਉੱਤੇ ਆ ਡਿੱਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ